ਸੈੱਟ ਆ, ਮੈਂ ਵੀ ਸੈੱਟ ਆ। ਉਹ ਭਾਈ ਮੈਂ ਆਪਦੇ ਕੰਮ ਦੇ ਸਰੂਰ 'ਚ ਸੈੱਟ ਆ। ਕਿਤੇ ਐ ਨਾ ਸਮਝ ਲਿਓ ਕਿ ਬੰਦਾ ਪ੍ਰੈਗੇ ਨਾਲ ਹੀ ਸੈੱਟ ਤੁਰਿਆ ਫਿਰਦਾ। ਉਹ ਕਹਿੰਦੇ ਤੂੰ ਵੀ ਪ੍ਰੈਗੇ ਤੇ ਨਹੀਂ ਛਕਦਾ। ਇਸ ਕੰਮ ਦੇ ਨੇੜੇ ਨਹੀਂ ਜਾਣਾ ਬਾਬਾ ਜੀ। ਸਿੱਖ ਕੌਮ, ਸਾਡਾ ਇਤਿਹਾਸ ਬਹੁਤ ਵੱਡਾ, ਉਸ ਪਾਸੇ ਨੂੰ ਜਾਣਾ। ਨਸ਼ਾ ਕਰਨਾ ਮਾਲਕ ਦੇ ਨਾਮ ਦਾ ਕਰਨਾ, ਨਸ਼ਾ ਕਰਨਾ ਆਪਣੇ ਮਾਂ ਪਿਓ ਨੂੰ ਖੁਸ਼ ਵੇਖ ਕੇ ਕਰਨਾ। ਹੁਣ ਬਾਬੇ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਵੀ ਸੈੱਟ ਆ। ਮੈਂ ਕਾਹਦੇ 'ਚ ਸੈੱਟ ਆ? ਮੈਂ ਆਪਣੇ ਕੰਮ ਦੀ ਲਹਿਰ ਲੱਗੀ ਆ ਮੈਨੂੰ, ਹੋਰ ਕੋਈ ਸੈੱਟ ਨਹੀਂ। ਉਹ ਕਾਹਦਾ ਸੈੱਟ ਯਾਰ, ਜੇ ਸ਼ਾਮ ਨੂੰ ਸਵੇਰੇ ਖਾ ਲਿਆ ਤੇ ਸ਼ਾਮ ਨੂੰ ਉਤਰਿਆ ਤੇ ਫੇਰ ਮੰਗਿਆ ਵੀ ਹੁਣ ਦੋ ਦਾ ਫੱਕਾ ਵੱਜੂ ਤੇ ਫੇਰ ਸਰੀਰ ਤੁਰਨਾ। ਉਸ ਸੈੱਟ ਦਾ ਕੋਈ ਫਾਇਦਾ ਨਹੀਂ ਬਾਬਾ ਜੀ। ਬਾਬੇ ਖੜਿਆ ਬਾਬਾ ਜੀ, ਪਰਿਵਾਰ ਛੱਡਿਆ। ਉਹ ਦੌਰ ਤੁਸੀਂ ਹੰਢਾਇਆ ਹੋਊਗਾ, ਬੜਾ ਮਾੜਾ ਸੀ। ਮੈਂ ਨਾਂ ਨਹੀਂ ਲੈਣਾ, ਇੱਥੇ ਦਾ ਇੱਕ ਅਫਸਰ ਸੀਗਾ ਸਾਡੇ ਮਾਝੇ ਦੀ ਧਰਤੀ ਦੇ ਉੱਤੇ, ਸਾਰਾ ਪਿੰਡ ਨੰਗਾ ਕਰਕੇ ਕੁੱਟਿਆ ਉਹਨੇ। ਉਹਨਾਂ ਸਮਿਆਂ ਦੀ ਗੱਲ ਆ ਬਾਬਾ ਜੀ। ਤੇ ਸਾਡੀਆਂ ਦੋ ਭੈਣਾਂ ਸੀਗੀਆਂ, ਮੈਨੂੰ ਮੇਰੀਆਂ ਭੈਣਾਂ ਬੈਠੀਆਂ, ਮੈਨੂੰ ਕਹਿਣ ਲੱਗੇ ਸ਼ਰਮ ਆਉਂਦੀ ਆ। ਦੋ ਭੈਣਾਂ ਉਹਨਾਂ ਅਫਸਰਾਂ ਨੇ ਉਹਨਾਂ ਦੇ ਮੂੰਹ ਦੇ ਵਿੱਚ ਬਾਥਰੂਮ ਕੀਤਾ ਸੀਗਾ। ਤੇ ਫਿਰ ਕਿਸੇ ਮਾਂ ਦੇ ਪੁੱਤ ਦੇ ਯੋਧੇ ਦੀ ਹਿੱਕ ਤੇ ਸੱਪ ਲੇਟਿਆ ਕਿ ਯਾਰ ਇਹ ਤੇ ਬੜੀ ਗਲਤ ਗੱਲ ਆ। ਫਿਰ ਉਹਨੇ ਬੰਬ ਨਾ ਉਡਾਇਆ। ਇਹ ਕੋਈ ਐਵੇਂ ਨਹੀਂ ਬਣੇ, ਇਹ ਸਾਡਾ ਖੂਨ ਖੌਲਿਆ। ਜਦੋਂ ਸਾਡੇ ਨਾਲ ਜ਼ੁਲਮ ਹੋਇਆ ਫਿਰ ਇਹ ਚੀਜ਼ਾਂ ਤੇ ਉਤਰੇ ਅਸੀਂ, ਫਿਰ ਸਾਨੂੰ ਅੱਤਵਾਦੀ ਕਿਹਾ ਗਿਆ। ਪਰ ਅਸੀਂ ਅੱਤਵਾਦੀ ਨਹੀਂ ਸੀ, ਅਸੀਂ ਬਦਲੇ ਲਏ ਆ। ਆਪਾਂ ਉਸ ਕੌਮ ਦੇ ਵਾਰਸ ਹਾਂ, ਆਪਣੇ ਆਪ ਨੂੰ ਪਛਾਣੋ। ਇੱਕ ਛੋਟੀ ਜੀ ਗੋਲੀ ਸਾਨੂੰ ਖਤਮ ਕਰ ਰਹੀ ਆ। ਆਪਾਂ ਗੋਲੀਆਂ ਦੇ ਫੈਨ ਆ ਬਾਬਾ ਜੀ, ਜਿਹੜੀਆਂ ਸੰਤਾਲੀ ਚ ਪੈਂਦੀਆਂ, ਜਿਹੜੀਆਂ ਤਿੰਨ ਸੌ ਪੰਦਰਾਂ ਚ ਪੈਂਦੀਆਂ, ਉਹਨਾਂ ਦੇ ਨਹੀਂ ਜਿਹੜੀ ਮੈਡੀਕਲ ਸਟੋਰ ਤੋਂ ਮਿਲਦੀ ਐ, ਐਸ ਆਰ ਮਿਲ ਗਈ ਤੇ ਪ੍ਰੈਗਾ ਮਿਲ ਗਈ, ਉਹਨਾਂ ਦੇ ਫੈਨ ਨਹੀਂ ਆਪਾਂ, ਉਹਨਾਂ ਦੇ ਰਾਹੀਂ ਨਹੀਂ ਜਾਣਾ ਮੇਰੇ ਭਰਾ, ਗਲਤ ਪਾਸੇ ਨਹੀਂ ਤੁਰਨਾ। ਜੇ ਮਰਨਾ ਹੀ ਆਪਣੇ ਆਪ ਨੂੰ ਮਾਰਨ ਦਾ ਹੀ ਧਾਰ ਲਿਆ ਤੇ ਪੰਜਾਬ ਦੇ ਲੇਖੇ ਲੱਗ ਕੇ ਮਰੋ ਯਾਰ, ਸਿੱਖੀ ਦੇ ਲੇਖੇ ਲੱਗ ਕੇ ਮਰੋ। ਜੇ ਉਹ ਨਾੜ ਦੇ ਵਿੱਚ ਸਿਰਿੰਜ ਰਹਿ ਗਈ ਉਹਦਾ ਕੋਈ ਮੁੱਲ ਨਹੀਂ, ਨਾ ਘਰਦਿਆਂ ਨੇ ਵੀ ਲਾਹਨਤਾਂ ਪਾਉਣੀਆਂ ਤੇ ਪਿੰਡ ਦੇ ਲੋਕਾਂ ਨੇ ਵੀ। ਤੁਸੀਂ ਲਾਹਨਤਾਂ ਪਾਉਣੀਆਂ ਕਿ ਤੁਸੀਂ ਆਪਦੇ ਮਾਂ ਪਿਓ ਦਾ ਸਿਰ ਉੱਚਾ ਕਰਨਾ। ਤੁਸੀਂ ਸਾਰੇ ਸਟਾਰ ਹੋ ਆਪਦੇ ਮਾਂ ਪਿਓ ਲਈ। ਜਿਹੜੇ ਆਪਣੇ ਮਾਂ ਪਿਓ ਨੂੰ ਰੋਟੀ ਰਜਵੀਂ ਦਿੰਦੇ ਆ, ਖੁਸ਼ ਰੱਖਦੇ ਆ, ਉਹ ਸਟਾਰ ਆ। ਤੇ ਜਿਹੜੇ ਆਪਣੇ ਮਾਂ ਪਿਓ ਨੂੰ ਧੱਕੇ ਮਾਰਦੇ ਆ, ਉਹ ਚਾਹੇ ਜਿਹੜੇ ਮਰਜ਼ੀ ਗੁਰੂ ਘਰੇ ਜਾ ਕੇ ਸੇਵਾ ਕਰ ਲਿਓ, ਢੋਈ ਕਿਤੇ ਨਹੀਂ ਮਿਲਣੀ ਬਾਬਾ ਜੀ, ਨਾ ਇਸ ਜਹਾਨ 'ਚ ਨਾ ਉਸ ਜਹਾਨ 'ਚ। ਮੈਂ ਆਪਣੇ ਗੀਤਾਂ 'ਚ ਯੋਧਿਆਂ ਦੀ, ਸੂਰਮਿਆਂ ਦੀ ਗੱਲ ਕਰਦਾ ਰਹਿੰਦਾ ਬਾਬਾ ਜੀ ਅਕਸਰ, ਤੇ ਤੁਸੀਂ ਵੀ ਉਹਨਾਂ ਬਾਰੇ ਸਰਚ ਕਰਿਆ ਕਰੋ, ਉਹਨਾਂ ਨੂੰ ਫੋਲੋ ਕਰਿਆ ਕਰੋ। ਕਿ ਸਿੰਘ ਅਵਤਾਰ ਬ੍ਰਹਮਾ ਸੀ, ਅਵਤਾਰ ਸਿੰਘ ਬ੍ਰਹਮਾ ਜੀ ਸਾਡੇ ਸ਼ਹੀਦ, ਉਹਨਾਂ ਦਾ ਮੈਂ ਮੇਰਾ ਗੀਤ ਆ ਰਿਹਾ ਸੁਨਿਆਰੇ ਤੋਂ ਬਾਅਦ ਸਿਵਿਆਂ ਦੀ ਸ਼ਾਨ ਜਾਂ ਪੈੜਾਂ ਰੱਖਾਂਗੇ ਉਹਦਾ ਨਾਮ, ਨਾਮ ਡਿਸਾਈਡ ਨਹੀਂ ਕੀਤਾ ਅਜੇ, ਪਰ ਉਹਦੇ ਵਿੱਚ ਮੈਂ ਗੱਲ ਕੀਤੀ, ਕਹਿੰਦਾ ਮੈਂ ਲਿਖਣਾ ਰਾਜੋਆਣੇ ਤੇ ਤੇ ਗਾਉਣਾ ਅਜੇ ਹਵਾਰੇ ਤੇ, ਰਾਹ ਕੱਟਣਾ ਜਹਾਜ਼ ਜਿਹਨੇ ਸੁੱਟਿਆ ਸੀ ਨੀ ਸਿੰਘ ਬ੍ਰਹਮਾ ਦੇ ਅਵਤਾਰੇ ਤੇ। ਨਵੇਂ ਗੀਤ ਚ ਪੈੜਾਂ ਚ ਸੁਣ ਸੁਣਨ ਨੂੰ ਮਿਲੂਗਾ ਤੁਹਾਨੂੰ ਕਿ ਸਿੰਘ ਅਵਤਾਰ ਬ੍ਰਹਮਾ ਸੀ ਮੇਰੀਆਂ ਭੈਣਾਂ ਵੀ ਬੈਠੀਆਂ ਇੱਥੇ, ਪਰ ਸਾਡੇ ਲਈ ਜਿਨ੍ਹਾਂ ਨੇ ਕੁਰਬਾਨੀ ਕੀਤੀ, ਜਿਹੜੇ ਸ਼ਹੀਦ ਹੋਏ ਆ ਸਾਡੇ ਲਈ, ਉਹਨਾਂ ਯੋਧਿਆਂ ਬਾਰੇ ਜ਼ਰੂਰ ਸਰਚ ਕਰਿਆ ਕਰੋ। ਤੁਸੀਂ ਫੋਲੋ ਕਰਨਾ ਨਹੀਂ ਕਰਨਾ, ਕੀ ਕਰਨਾ ਉਹ ਤੁਹਾਡੀ ਮਰਜ਼ੀ, ਪਰ ਤੁਹਾਨੂੰ ਉਹਨਾਂ ਦੇ ਨਾਵਾਂ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਸਾਡੀ ਸਿੱਖ ਕੌਮ 'ਚ, ਸਾਡੇ punjab 'ਚ ਆ ਯੋਧੇ ਹੋਏ ਆ, ਜਿਹੜੇ ਕਿ ਰੋਟੀ ਤੋਂ ਪਾਣੀ ਤੋਂ ਬਿਨਾਂ ਛੱਤੀ ਛੱਤੀ ਪੰਜਾਹ ਪੰਜਾਹ ਘੰਟੇ ਲੜੇ ਆ। ਇੱਥੇ ਤੇ ਮੈਨੂੰ ਲੱਗਦਾ ਜੇ ਦੋ ਚਾਰ ਘੰਟੇ ਪ੍ਰੈਗਾ ਲੇਟ ਹੋ ਜੇ ਤੇ ਬਾਬਾ ਜੀ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਹੱਸਦੇ ਆ। ਇਹ ਗੱਲਾਂ ਸੱਚੀਆਂ, ਮੈਂ ਮਜ਼ਾਕ 'ਚ ਨਹੀਂ ਕਰਦਾ। ਨਸ਼ਾ ਬਹੁਤ ਮਾੜੀ ਚੀਜ਼ ਹੈ, ਇਹਨੂੰ ਛੱਡੋ। ਬਸ ਇੰਨਾ ਧਿਆਨ ਕਰੋ ਕਿ ਕਿਹੜੀ ਕੌਮ ਦੇ ਵਾਰਸ ਹਾਂ, ਕਿਹੜੀ ਕੌਮ ਚੋਂ ਆ। ਕਿ ਸਿੰਘ ਅਵਤਾਰ ਬ੍ਰਹਮਾ ਸੀ, ਉਹ ਯਾਰ ਕਿਹਦੇ ਲਈ ਲੜੇ ਆ ਉਹ? ਸਾਡੇ ਲਈ। ਕਿ ਮਾਝੇ ਦੀ ਧਰਤੀ ਦਾ ਜਾਇਆ, ਓਏ ਜਿਹਨੇ ਰਾਕਟ ਲਾਂਚਰ ਨਾ, ਓਏ ਸੀ ਆਰ ਪੀ ਦਾ ਜਹਾਜ਼ ਸੀ ਉਡਾਇਆ, ਕਿ ਸਾਲੀ ਮੌਤ ਚੁਕਾ ਦਿੱਤੀ, ਓਏ ਅਸੀਂ ਖਾਂਦੇ ਨਹੀਂ ਭੈ ਮਿੱਤਰਾ, ਓਏ ਦਸ ਅਸਮਾਨ ਵੰਗਾਰ ਦਈਏ, ਫਿਰ ਤੂੰ ਕਿਹੜੀ ਸ਼ੈ ਮਿੱਤਰਾ। ਓਏ ਅਸੀਂ ਮੌਤ ਵੰਗਾਰ ਦਈਏ, ਦੱਸ ਤੂੰ ਕਿਹੜੀ ਸ਼ੈ ਮਿੱਤਰਾ।